ਕੀ ਤੁਸੀਂ ਵੀ ਅੰਗਰੇਜ਼ੀ ਦੀ ਵੋਕੈਬਲਰੀ ਭੁੱਲ ਜਾਂਦੇ ਹੋ? ਅੰਗਰੇਜ਼ੀ ਦੇ ਵਿੱਚ ਕੁਝ ਐਵੇਂ ਦੇ ਸ਼ਬਦ ਆ ਜਿਨ੍ਹਾਂ ਦਾ ਮੀਨਿੰਗ ਸੇਮ ਸੇਮ ਹੈ, ਪਰ ਹੈਗੇ ਵੱਖੋ ਵੱਖ ਆ, ਪਰ ਆਪਾਂ ਕੀ ਕਰਦੇ ਆ, ਉਹਨਾਂ ਨੂੰ ਇੱਕੋ ਥਾਂ ਦੇ ਉੱਪਰ ਵਰਤੇ ਜਾਂਦੇ ਆ। ਅੱਜ ਦੀ ਵੀਡੀਓ 'ਚ ਆਪਾਂ ਇਹੀ ਦੱਸਾਂਗੇ ਕਿ ਉਹਨਾਂ ਨੂੰ ਆਪਾਂ ਕਿਵੇਂ ਵੱਖ-ਵੱਖ ਤਰੀਕੇ ਨਾਲ ਵਰਤ ਸਕਦੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਕਹੋਗੇ।
मजा आया। और मैं ये जो मजा है, हिंदुस्तान के हर व्यक्ति को देना चाहता हूं।
Big versus large. Big ਕਿਹਦੇ ਲਈ ਵਰਤਿਆ ਜਾਂਦਾ? ਜਦੋਂ ਕਿਸੇ ਸਾਈਜ਼ ਦੀ ਗੱਲ ਕਰਦੇ ਆਪਾਂ ਵੀ ਕੋਈ ਚੀਜ਼ ਕਿੰਨੀ ਵੱਡੀ ਆ ਸਾਈਜ਼ ਦੇ ਵਿੱਚ, ਉਦੋਂ ਆਪਾਂ ਵਰਤਦੇ ਆ ਬਿਗ। ਜਿਵੇਂ "He has a big bag", ਉਹ ਬਹੁਤ ਵੱਡਾ ਬੈਗ ਹੈ। ਅੱਗੇ ਲਾਰਜ। ਲਾਰਜ ਕਿਹਦੇ ਲਈ ਵਰਤਦੇ ਆ? ਜਦੋਂ ਇੱਥੇ ਕੁਆਂਟੀਟੀ ਦੀ ਗੱਲ ਹੋਵੇ ਵੀ ਕੁਆਂਟੀਟੀ ਦੇ ਵਿੱਚ ਕੋਈ ਚੀਜ਼ ਕਿੰਨੀ ਵੱਡੀ ਹੈ, ਤਾਂ ਉਹਦੇ ਲਈ ਆਪਾਂ ਲਾਰਜ ਵਰਤਦੇ ਹਾਂ। They ordered a large quantity of rice. ਉਹਨਾਂ ਨੇ ਚੌਲ ਦੀ ਬਹੁਤ ਵੱਡੀ ਮਾਤਰਾ ਮੰਗੀ। ਹਾਈ ਵਰਸਸ ਟਾਲ, ਵੀ ਜਦੋਂ ਕਿਸੇ ਆਪਾਂ ਉਚਾਈ ਦੀ ਗੱਲ ਕਰਦੇ ਹਾਂ ਵੀ ਚੀਜ਼ ਕਿੰਨੀ ਉੱਚੀ ਹੈ, ਉਹਦੇ ਲਈ ਹਾਈ ਵਰਤਿਆ ਜਾਂਦਾ। For example, the kite is flying high in the sky, ਵੀ ਪਤੰਗ ਆ ਜਿਹੜੀ ਆਕਾਸ਼ ਦੇ ਵਿੱਚ ਬਹੁਤ ਉੱਚੀ ਉੱਡ ਰਹੀ ਹੈ। ਜਿਹੜਾ ਟਾਲ ਹੈ, ਟਾਲ ਆਪਾਂ ਵਰਤਦੇ ਹਾਂ ਲੰਬਾਈ ਦੇ ਲਈ। ਜਦੋਂ ਕਿਸੇ ਚੀਜ਼ ਦੀ ਆਪਾਂ ਲੰਬਾਈ ਦੱਸਣੀ ਹੋਵੇ, ਉਹਦੇ ਲਈ ਟਾਲ ਵਰਤਿਆ ਜਾਂਦਾ। ਜਿਵੇਂ "He is a tall man", ਉਹ ਬਹੁਤ ਲੰਬਾ ਬੰਦਾ ਹੈ। ਅੱਗੇ ਹੈ ਬੋਰੋ ਵਰਸਸ ਲੈਂਡ। ਜਦੋਂ ਆਪਾਂ ਕਿਸੇ ਤੋਂ ਚੀਜ਼ ਉਧਾਰ ਲੈਂਦੇ ਆਂਗੇ, ਤਾਂ ਉਹਦੇ ਲਈ ਬੋਰੋ ਵਰਤਿਆ ਜਾਂਦਾ। ਜਿਵੇਂ "Can I borrow your book?" ਕੀ ਮੈਂ ਤੇਰੀ ਕਿਤਾਬ ਉਧਾਰ ਲੈ ਸਕਦਾਗਾ? ਅੱਗੇ ਹੈ ਲੈਂਡ। ਲੈਂਡ ਦਾ ਭਾਵ ਹੁੰਦਾ ਉਧਾਰ ਦਿੰਨੇ ਆਪਾਂ ਜਦੋਂ ਕਿਸੇ ਨੂੰ, ਉਹਦੇ ਲਈ ਲੈਂਡ ਵਰਤਿਆ ਜਾਂਦਾ। ਜਿਵੇਂ "I will lend you my pen", ਮੈਂ ਤੈਨੂੰ ਆਪਣਾ ਪੈਨ ਦੇਵਾਂਗਾ। ਅੱਗੇ ਹੈ ਬਿਟਵੀਨ ਵਰਸਸ ਅਮੰਗ। ਬਿਟਵੀਨ ਜਦੋਂ ਦੋ ਪਰਸਨ ਹੋਣ, ਦੋ ਪਰਸਨ ਦੇ ਵਿੱਚ ਗੱਲਬਾਤ ਹੋ ਰਹੀ ਹੋਵੇ ਜਾਂ ਕੋਈ ਲੜਾਈ ਝਗੜਾ ਹੋਵੇ, ਤਾਂ ਉਦੋਂ ਬਿਟਵੀਨ ਵਰਤਿਆ ਜਾਂਦਾ। ਬਸ ਓਨਲੀ ਦੋ ਪਰਸਨ ਹੀ ਹੋਣ। ਜਿਵੇਂ "The fight was between Ram and Sham", ਲੜਾਈ ਰਾਮ ਅਤੇ ਸ਼ਾਮ ਦੇ ਵਿੱਚ ਸੀ। ਇੱਥੇ ਦੋ ਪਰਸਨ ਹੈ। ਅੱਗੇ ਹੈ ਅਮੰਗ। ਅਮੰਗ ਤਿੰਨ ਜਾਂ ਤਿੰਨ ਤੋਂ ਵੱਧ ਜਦੋਂ ਪਰਸਨ ਹੋਣ, ਤਾਂ ਉਦੋਂ ਆਪਾਂ ਅਮੰਗ ਵਰਤਦੇ ਹਾਂ ਉਹਨਾਂ ਦੇ ਲਈ। ਜਿਵੇਂ "He was standing among his friends", ਉਹ ਆਪਣੇ ਦੋਸਤਾਂ ਵਿੱਚ ਖੜਾ ਸੀ। ਇੱਥੇ ਤਿੰਨ ਜਾਂ ਤਿੰਨ ਤੋਂ ਵੱਧ ਜਿਹੜੇ ਦੋਸਤਾਂ ਦੀ ਗੱਲ ਹੋ ਰਹੀ ਹੈਗੀ। ਅੱਗੇ ਹੈ ਐਡਵਾਈਸ ਵਰਸਸ ਐਡਵਾਈਸ। ਹੁਣ ਜਿਹੜਾ ਐਡਵਾਈਸ ਵੀ ਆਈ ਸੀ ਈ ਵਾਲਾ, ਇਹ ਜਦੋਂ ਆਪਾਂ ਨਾਉਨ ਦੇ ਲਈ ਵਰਤਦੇ ਹਾਂ, ਜਦੋਂ ਕਿਸੇ ਨਾਉਨ ਦੀ ਗੱਲ ਹੋ ਰਹੀ ਹੋਵੇ। ਜਿਵੇਂ ਮੇਰੇ ਅਧਿਆਪਕ ਨੇ ਮੈਨੂੰ ਚੰਗੀ ਸਲਾਹ ਦਿੱਤੀ। ਇੱਥੇ ਨਾਉਨ ਦੀ ਗੱਲ ਹੋ ਰਹੀ ਹੈ। ਜਿਵੇਂ A D V I S E advise ਆ ਜੋ, ਉਹ ਵਰਬ ਦੇ ਲਈ ਵਰਤੇ ਆਪਾਂ, ਐਸ ਵਾਲਾ ਜਿਹੜਾ ਉਹ ਵਰਬ ਦੇ ਲਈ ਵਰਤਦੇ ਆਂਗੇ। ਜਿਵੇਂ "He advised me to study hard", ਉਸਨੇ ਮੈਨੂੰ ਕਿਹਾ ਕਿ ਮੈਂ ਮਿਹਨਤ ਨਾਲ ਪੜ੍ਹਾਈ ਕਰਾਂ। ਇਹ ਇਹਨਾਂ 'ਚ ਇਹ ਫਰਕ ਹੈ। ਅੱਗੇ ਹੈ ਫਨ ਵਰਸਸ ਫਨੀ। ਫਨ ਕਿਹਦੇ ਲਈ ਵਰਤਿਆ ਜਾਂਦਾ? ਜਦੋਂ ਕੋਈ ਮਨੋਰੰਜਨ ਵਾਲੀ ਗੱਲ ਹੋਵੇ ਜਾਂ ਚੰਗੀ ਲੱਗਣ ਵਾਲੀ ਗੱਲ ਹੋਵੇ, ਉਹਦੇ ਲਈ ਆਪਾਂ ਮਨੋਰੰਜਨ ਵਰਤਦੇ ਹਾਂ। ਜਿਵੇਂ "The picnic was so much fun", ਪਿਕਨਿਕ ਬਹੁਤ ਮਜ਼ੇਦਾਰ ਸੀ, ਠੀਕ ਹੈ। ਇੱਥੇ ਉਹਨਾਂ ਨੇ ਇੰਜੋਏ ਕੀਤਾ, ਇੱਥੇ ਹਾਸੀ ਨਹੀਂ, ਇੰਜੋਏ ਕੀਤਾ ਓਨਲੀ, ਠੀਕ ਹੈ। ਅੱਗੇ ਹੈ ਫਨੀ। ਫਨੀ ਜਦੋਂ ਕੋਈ ਹਾਸੇ ਵਾਲੀ ਗੱਲ ਹੋਵੇ, ਜਿਹਨੂੰ ਸੁਣ ਕੇ ਜਾਂ ਦੇਖ ਕੇ ਹਾਸਾ ਆ ਜੇ, ਉਹਦੇ ਲਈ ਆਪਾਂ ਫਨੀ ਵਰਤਦੇ ਹਾਂ। ਜਿਵੇਂ "He told a funny joke." ਉਸਨੇ ਇੱਕ ਜਿਹੜਾ ਵੀ ਹਾਸੇ ਵਾਲਾ ਜੋਕ ਸੁਣਾਇਆ, ਮਜ਼ਾਕ ਸੁਣਾਇਆ। ਅੱਗੇ ਹੈ ਮੱਚ ਵਰਸਸ ਮੈਨੀ। ਜਦੋਂ ਕੋਈ ਚੀਜ਼ ਅਨਕਾਊਂਟੇਬਲ ਹੋਵੇ, ਜਿਹਨੂੰ ਆਪਾਂ ਚੀਜ਼ ਨੂੰ ਗਿਣ ਨਾ ਸਕੀਏ, ਉਹਦੇ ਲਈ ਆਪਾਂ ਮੱਚ ਵਰਤਦੇ ਹਾਂ। ਜਿਵੇਂ ਮੇਰੇ ਕੋਲ ਵੱਧ ਸਮਾਂ ਨਹੀਂ ਹੈ। ਜਿਵੇਂ ਮੈਨੂੰ ਸਮਾਂ ਗਾ, ਸਮੇਂ ਨੂੰ ਆਪਾਂ ਗਿਣ ਨਹੀਂ ਸਕਦੇ, ਇਹਦੇ ਲਈ ਆਪਾਂ ਮੱਚ ਵਰਤਾਂਗੇ, ਜਿਹੜੀ ਚੀਜ਼ ਗਿਣੀ ਨਾ ਜਾ ਸਕੇ, ਅਨਕਾਊਂਟੇਬਲ ਹੋਵੇ। ਅੱਗੇ ਹੈ ਮੈਨੀ। ਜਿਹੜੀ ਚੀਜ਼ ਆਪਾਂ ਗਿਣ ਸਕੀਏ, ਮਾਤਰਾ ਵਿੱਚ ਹੋਵੇ, ਉਹਨੂੰ ਆਪਾਂ ਉਹਦੇ ਲਈ ਆਪਾਂ ਮੈਨੀ ਵਰਤਦੇ ਹਾਂ। ਜਿਵੇਂ ਮੇਜ਼ ਉੱਤੇ ਬਹੁਤ ਕਿਤਾਬਾਂ ਨੇ, ਠੀਕ ਹੈ, ਕਿਤਾਬਾਂ ਨੂੰ ਆਪਾਂ ਗਿਣ ਸਕਦੇ ਹਾਂ, ਇਸ ਲਈ ਇਹਦੇ ਲਈ ਮੈਨੀ ਵਰਤਾਂਗੇ। ਅੱਗੇ ਹੈ ਡੈਜ਼ਰਟ ਵਰਸਸ ਡਿਜ਼ਰਟ। ਜਿੱਥੇ ਆ ਡਬਲ ਐਸ ਪਾਈ ਆ, ਇਹ ਉਹਦੇ ਲਈ ਵਰਤਿਆ ਜਾਂਦਾ ਜਦੋਂ ਕੋਈ ਮਿੱਠੀ ਵਸਤੂ ਜਾਂ ਜਿਹੜੀ ਚੀਜ਼ ਆਪਾਂ ਖਾਣੇ ਤੋਂ ਕੋਈ ਬਾਅਦ ਦੇ ਵਿੱਚ ਖਾਂਦੇ ਆ, ਇਹ ਉਹਦੇ ਲਈ ਆਪਾਂ ਵਰਤ ਦਿਆਂਗੇ। ਜਿਵੇਂ ਮੈਨੂੰ ਚਾਕਲੇਟ ਵਾਲਾ ਮਿੱਠਾ ਬਹੁਤ ਪਸੰਦ ਹੈ, ਠੀਕ ਹੈ। ਅੱਗੇ ਡੈਜ਼ਰਟ ਦਾ ਭਾਵ ਹੁੰਦਾ ਮਾਰੂਥਲ, ਜਿੱਥੇ ਪੂਰਾ ਰੇਤੀ ਰੇਤਾ ਹੋਵੇ, ਉਹਨੂੰ ਆਪਾਂ ਮਾਰੂਥਲ ਕਹਿ ਦਿੰਦੇ ਆ, ਠੀਕ ਹੈ। ਜਿਵੇਂ ਰੇਗਿਸਤਾਨ ਵਿੱਚ ਊਠ ਰਹਿੰਦੇ ਨੇ, ਇਹ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ। ਅੱਗੇ ਹੈ ਫਿਊ ਵਰਸਸ ਅ ਫਿਊ। ਜਿਹੜਾ ਫਿਊ ਆ, ਇਹ ਨੈਗੇਟਿਵ ਟੋਨ ਦੇ ਵਿੱਚ ਵਰਤਿਆ ਜਦੋਂ ਬਹੁਤ ਥੋੜੀ ਗਿਣਤੀ ਦੇ ਵਿੱਚ ਲੋਕ ਆਏ ਹੋਣ ਜਾਂ ਜਦੋਂ ਕੋਈ ਬਹੁਤ ਥੋੜੀ ਚੀਜ਼ ਹੋਵੇ, ਨੈਗੇਟਿਵ ਟੋਨ ਦੇ ਵਿੱਚ ਆਪਾਂ ਇਹ ਫਿਊ ਵਰਤਦੇ ਹਾਂ। ਜਿਵੇਂ ਮੀਟਿੰਗ ਵਿੱਚ ਬਹੁਤ ਘੱਟ ਲੋਕ ਆਏ ਨੇ, ਠੀਕ ਹੈ, ਇੱਥੇ ਨੈਗੇਟਿਵ ਸੈਂਸ ਆ ਵੀ ਬਹੁਤ ਘੱਟ ਆਏ ਨੇ, ਠੀਕ ਹੈ। ਏ ਫਿਊ ਇਹ ਪੋਜ਼ਿਟਿਵ ਸੈਂਸ ਵਿੱਚ ਵਰਤਿਆ ਜਾਂਦਾ। ਬੇਸ਼ੱਕ ਚੀਜ਼ ਥੋੜੀ ਹੋਵੇ, ਪਰ ਇੱਥੇ ਆਪਣੀ ਸੈਂਸ ਜਿਹੜੀ ਪੋਜ਼ਿਟਿਵ ਹੁੰਦੀ ਹੈ। ਜਿਵੇਂ ਕੁਝ ਵਿਦਿਆਰਥੀ ਮਦਦ ਕਰਨ ਲਈ ਰੁਕ ਗਏ, ਇੱਥੇ ਆਪਣੀ ਪੋਜ਼ਿਟਿਵ ਸੈਂਸ ਆ, ਚਾਹੇ ਵਿਦਿਆਰਥੀ ਥੋੜੇ ਹੀ ਨੇ, ਪਰ ਆਪਣੀ ਜਿਹੜੀ ਸੈਂਸ ਆ ਉਹ ਪੋਜ਼ਿਟਿਵ ਆ। ਅੱਗੇ ਹੈ Little vs A Little. ਜਿਹੜਾ ਲਿਟਲ ਹੈ, ਜਦੋਂ ਬਹੁਤ ਥੋੜੀ ਚੀਜ਼ ਹੋਵੇ, ਨਾ ਮਾਤਰ ਹੋਵੇ, ਲਗਭਗ ਬਹੁਤ ਮਾਮੂਲੀ ਚੀਜ਼ ਹੋਵੇ, ਠੀਕ ਹੈ, ਉਹ ਹੈ ਨੈਗੇਟਿਵ ਭਾਵ ਵਿੱਚ ਇਹ ਆਪਾਂ ਲਿਟਲ ਵਰਤਦੇ ਆਂਗੇ। ਜਿਵੇਂ "There is a little hope left," ਵੀ ਬਹੁਤ ਥੋੜੀ ਉਮੀਦ ਬਚੀ ਹੈ, ਬਸ ਥੋੜੀ ਨਾ ਮਾਤਰ ਹੀ ਹੈ। ਜਿਹੜਾ ਹੈਗਾ ਏ ਲਿਟਲ, ਜਦੋਂ ਕੋਈ ਬਹੁਤ ਥੋੜੀ ਚੀਜ਼ ਹੋਵੇ ਪਰ ਲਾਭਕਾਰੀ ਹੋਵੇ, ਇਹਨੂੰ ਆਪਾਂ ਪੋਜ਼ਿਟਿਵ ਸੈਂਸ ਦੇ ਵਿੱਚ ਵਰਤ ਦਿਆਂਗੇ ਏ ਲਿਟਲ ਨੂੰ। ਜਿਵੇਂ for example, "There is a little sugar in the jar." Jar ਦੇ ਵਿੱਚ ਵੀ ਥੋੜੀ ਚੀਨੀ ਬਚੀ ਹੈ, ਚੀਨੀ ਹੈਗੀ ਆ ਪਰ ਥੋੜੀ ਹੈ। ਇੱਥੇ ਆਪਣਾ ਭਾਵ ਕੀ ਹੈ? ਪੋਜ਼ਿਟਿਵ ਸੈਂਸ ਵਾਲਾ। ਅੱਗੇ ਹੈ ਬ੍ਰਿੰਗ ਵਰਸਸ ਟੇਕ। ਜਦੋਂ ਕੋਈ ਚੀਜ਼ ਨੂੰ ਆਪਾਂ ਆਪਣੇ ਕੋਲ ਲੈ ਕੇ ਆਉਂਦੇ ਆਂਗੇ, ਤਾਂ ਉਹਦੇ ਲਈ ਆਪਾਂ ਬ੍ਰਿੰਗ ਵਰਤਦੇ ਆਂਗੇ। ਜਿਵੇਂ ਕਿਰਪਾ ਕਰਕੇ ਆਪਣੀ ਕਿਤਾਬ ਕਲਾਸ ਵਿੱਚ ਲਿਆਓ। ਇੱਥੇ ਆਪਾਂ ਆਪਾਂ ਕਹਿ ਰਹੇ ਹਾਂ ਵੀ ਆਪਾਂ ਕਿਤਾਬ ਲੈ ਕੇ ਆਓ, ਲੈ ਕੇ ਆਉਣ ਲਈ ਆਪਾਂ ਚੀਜ਼ ਕਹਿ ਰਹੇ ਹਾਂਗੇ, ਤਾਂ ਉਹਦੇ ਲਈ ਆਪਾਂ ਇੱਥੇ ਬ੍ਰਿੰਗ ਵਰਤਾਂਗੇ।
ਅੱਗੇ ਹੈ ਟੇਕ। ਜਦੋਂ ਕਿਸੇ ਚੀਜ਼ ਨੂੰ ਆਪਣੇ ਤੋਂ ਦੂਰ ਲੈ ਕੇ ਜਾਂਦੇ ਆਪਾਂ ਨੂੰ ਕੋਈ, ਉਹਨੂੰ ਆਪਾਂ ਟੇਕ ਵਰਤਦੇ ਹਾਂ ਉਦੋਂ। ਜਿਵੇਂ "Take this medicine twice a day", ਵੀ ਇਹ ਦਵਾਈ ਦਿਨ ਦੇ ਵਿੱਚ ਦੋ ਵਾਰ ਲੈਣੀ ਹੈ। ਅੱਗੇ ਹੈ ਹਿਸਟਰੀ ਵਰਸਸ ਸਟੋਰੀ। ਹਿਸਟਰੀ, ਜਿਹੜੀ ਕੋਈ ਚੀਜ਼ ਰੀਅਲ ਦੇ ਵਿੱਚ ਵਾਪਰੀ ਹੋਵੇ, ਰੀਅਲ ਇਵੈਂਟਸ ਹੋਵੇ, ਉਹਦੇ ਲਈ ਆਪਾਂ ਹਿਸਟਰੀ ਵਰਤਦੇ ਹਾਂ। ਜਿਵੇਂ "Indian history is very rich", Bharat ਦੀ ਜਿਹੜੀ ਹਿਸਟਰੀ ਹੈ ਬਹੁਤ ਅਮੀਰ ਆ। ਸਟੋਰੀ, ਜਿਹੜੀ ਚੀਜ਼ ਆਪਾਂ ਕੋਈ ਫਿਕਸ਼ਨ ਹੋਵੇ ਜਾਂ ਟੇਲ ਹੋਵੇ, ਜਿਹੜੀ ਆਪਾਂ ਕਾਲਪਨਿਕ ਹੋਵੇ ਚੀਜ਼, ਉਹਦੇ ਲਈ ਆਪਾਂ ਸਟੋਰੀ ਸ਼ਬਦ ਵਰਤਦੇ ਆਂਗੇ। ਜਿਵੇਂ "Grandmother told us a story", ਠੀਕ ਹੈ, ਆਪਾਂ ਵੀ ਦਾਦੀ ਮਾਂ ਜਿਹੜੀ ਕਹਾਣੀ ਸੁਣਾਉਂਦੀ ਆ, ਉਹ ਫਿਕਸ਼ਨਲ ਹੁੰਦੀਆਂ ਜ਼ਿਆਦਾਤਰ ਜਾਂ ਇਮੇਜਨ ਹੁੰਦੀਆਂ ਨੇ ਉਹ। ਅੱਗੇ ਹੈਗਾ ਬਿਸਾਈਡ ਵਰਸਸ ਬਿਸਾਈਡਸ। ਇੱਕ ਇਹਦੇ ਪਿੱਛੇ ਲਿਖਿਆ ਈ ਤੋਂ ਬਾਅਦ ਐਸ ਆ, ਇੱਕ ਕੱਲੀ ਈ ਵਾਲਾ। ਜਿਹਦੇ ਪਿੱਛੇ ਹੈ ਕੱਲੀ ਈ ਬਿਸਾਈਡ, ਇਹਦਾ ਅਰਥ ਹੁੰਦਾ ਨਾਲ, ਕੋਲ ਜਾਂ ਪਾਸੇ। ਇਹ ਜਿਹੜਾ ਪਲੇਸ ਆ ਜਾਂ ਲੋਕੇਸ਼ਨ ਨੂੰ ਦਰਸਾਉਂਦਾਗਾ। ਜਿਵੇਂ ਫੋਰ ਐਗਜ਼ਾਮਪਲ, ਉਹ ਆਪਣੇ ਦੋਸਤ ਦੇ ਕੋਲ ਬੈਠੀ ਆ। ਦੋਸਤ ਦੇ ਬੈਠੀ ਆ, ਪਰ ਕਿੱਥੇ ਬੈਠੀ ਆ? ਕੋਲ ਬੈਠੀ ਹੈਗੀ, ਠੀਕ ਹੈ। ਇਹ ਉਹਦੀ ਲੋਕੇਸ਼ਨ ਦੱਸ ਰਿਹਾ ਵੀ ਕਿੱਥੇ ਬੈਠੀ ਆ, ਪਲੇਸ ਦੱਸ ਰਿਹਾ ਉਹਦੀ। ਅੱਗੇ ਹੈ ਬਿਸਾਈਡਸ। ਇਹਦਾ ਅਰਥ ਹੁੰਦਾ ਇਸ ਤੋਂ ਇਲਾਵਾ ਜਾਂ ਨਾਲ ਨਾਲ। ਇਹ ਜਿਵੇਂ ਜ਼ਿਆਦਾ ਜਾਣਕਾਰੀ ਜਾਂ ਜਿਹੜੀ ਕੋਈ ਵਾਧੂ ਚੀਜ਼ ਹੁੰਦੀ ਆ, ਉਹਨੂੰ ਦਰਸਾਉਣ ਲਈ ਆਪਾਂ ਵਰਤਦੇ ਆਂਗੇ। ਜਿਵੇਂ ਅੰਗਰੇਜ਼ੀ ਤੋਂ ਇਲਾਵਾ ਉਹ ਫ੍ਰੈਂਚ ਵੀ ਬੋਲਦਾ, ਭਾਵ ਕਿ ਉਹਨੂੰ ਅੰਗਰੇਜ਼ੀ ਵੀ ਆਉਂਦੀ ਆ, ਨਾਲ ਦੇ ਨਾਲ ਉਹ ਫ੍ਰੈਂਚ ਵੀ ਜਾਣਦਾ। ਇੱਥੇ ਆਪਾਂ ਕੀ ਆ, ਉਹਦੀ ਵਾਧੂ ਜਾਣਕਾਰੀ ਦੱਸ ਰਹੇ ਹਾਂਗੇ, ਵਾਧੂ ਇਨਫੋਰਮੇਸ਼ਨ ਦੱਸ ਰਹੇ ਆਪਾਂ ਇੱਥੇ। ਅੱਗੇ ਹੈ ਸੇ ਵਰਸਸ Tell. ਸੇ ਆਪਾਂ ਜਦੋਂ ਕਿਸੇ ਨੂੰ ਆਪਾਂ ਕੋਈ ਗੱਲ ਕਹਿੰਦੇ ਹਾਂ ਕਿ ਗੱਲ ਨੂੰ ਬਿਆਨ ਕਰ ਦਿਆਂਗੇ, ਤੇ ਉਦੋਂ ਵਰਤਿਆ ਜਾਂਦਾ। ਇਹਦੇ ਵਿੱਚ ਕਿਸੇ ਪਰਸਨ ਦਾ ਨਾਮ ਨਹੀਂ ਲਿਆ ਜਾਂਦਾ, ਦੱਸਿਆ ਨਹੀਂ ਜਾਂਦਾ ਵੀ ਕਿਹੜੇ ਪਰਸਨ ਨੂੰ ਕਹੀ ਗਈ ਆ, ਪਰ ਗੱਲ ਕਹੀ ਜਾਂਦੀ ਆ, ਇਹ ਨਹੀਂ ਦੱਸਿਆ ਜਾਂਦਾ ਵੀ ਕਿਹਨੂੰ ਕਹੀ ਗਈ ਆ। ਜਿਵੇਂ ਉਸਨੇ ਸਾਰਿਆਂ ਨੂੰ ਹੈਲੋ ਕਿਹਾ, ਠੀਕ ਹੈ, ਸਾਰਿਆਂ ਨੂੰ ਕਿਹਾ, ਕਿਸੇ ਸਪੈਸੀਫਿਕ ਪਰਸਨ ਦਾ ਜ਼ਿਕਰ ਨਹੀਂ ਹੈਗਾ ਇੱਥੇ। ਅੱਗੇ ਹੈ Tell. Tell ਜਦੋਂ ਆਪਾਂ ਕਿਸੇ ਨੂੰ ਗੱਲ ਕੋਈ ਦੱਸਦੇ ਹਾਂ, ਕਿਸੇ ਨੂੰ ਗੱਲ ਕਹਿੰਦੇ ਆ, ਇਹਦੇ ਵਿੱਚ ਉਹਦਾ ਨਾਮ ਲੈ ਕੇ ਕਿਹਾ ਜਾਂਦਾ, ਇਹ 'ਚ ਦੱਸਿਆ ਜਾਂਦਾ ਵੀ ਕਿਹਨੂੰ ਗੱਲ ਕਹੀ ਗਈ ਹੈ। ਜਿਵੇਂ ਉਸਨੇ ਮੈਨੂੰ ਸੱਚ ਦੱਸਿਆ, ਕਿਸ ਨੇ ਕਿਸ ਨੂੰ ਦੱਸਿਆ ਸੱਚ? ਮੈਨੂੰ। ਇੱਥੇ ਵੀ ਦੱਸਿਆ ਗਿਆ ਵੀ ਮੈਨੂੰ ਉਹਨੇ ਸੱਚ ਦੱਸਿਆ। ਇੱਥੇ ਪਰਸਨ ਦਾ ਜ਼ਿਕਰ ਹੁੰਦਾ ਵੀ ਕਿਹੜੇ ਨੂੰ ਆਪਾਂ ਗੱਲ ਦੱਸ ਰਹੇ ਹਾਂਗੇ। ਅੱਗੇ ਹੈ ਟੂ ਵਰਸਸ ਵੈਰੀ। ਟੂ ਆ ਜਿਹੜਾ ਇੱਥੇ ਨੈਗੇਟਿਵ ਸੈਂਸ ਦੇ ਵਿੱਚ ਵਰਤਿਆ ਜਾਂਦਾ, ਜਿਹਦੇ ਨਾਲ ਕੋਈ ਪ੍ਰੋਬਲਮ ਕ੍ਰੀਏਟ ਹੋ ਰਹੀ ਹੈ ਜਿਹਦੇ ਨਾਲ। ਜਿਵੇਂ ਇਹ ਚਾਹ ਬਹੁਤ ਗਰਮ ਹੈ ਪੀਣ ਲਈ, ਵੀ ਚਾਹ ਬਾਹਲੀ ਗਰਮ ਹੈ ਪੀਣ ਦੇ ਲਈ, ਠੀਕ ਹੈ, ਤੇ ਪ੍ਰੋਬਲਮ ਕ੍ਰੀਏਟ ਕਰ ਸਕਦੀ ਮੈਨੂੰ। ਅੱਗੇ ਹੈ ਵੈਰੀ, ਸਟਰੋਂਗ ਡਿਗਰੀ, ਠੀਕ ਹੈ। ਇਹਦੇ ਵਿੱਚ ਚੀਜ਼ ਕੋਈ ਹੁੰਦੀ ਤਾਂ ਬਹੁਤ ਸਟਰੋਂਗ ਹੈ, ਪਰ ਹੁੰਦੀ ਓਕੇ ਹੈ, ਠੀਕ ਹੈ, ਪ੍ਰੋਬਲਮ ਨਹੀਂ ਕ੍ਰੀਏਟ ਕਰਦੀ, ਉਹਦੇ ਲਈ ਆਪਾਂ ਵੈਰੀ ਵਰਤ ਦਾਂਗੇ। ਜਿਵੇਂ ਇਹ ਚਾਹ ਬਹੁਤ ਗਰਮ ਹੈ, ਹੈਗੀ ਤਾਂ ਗਰਮ ਆ, ਪਰ ਪੀਣ ਦੇ ਲਈ ਓਕੇ ਹੈਗੀ, ਇਹਦੇ ਨਾਲ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਹੋਣੀ ਹੈਗੀ। ਅੱਗੇ ਫਾਰਦਰ ਵਰਸਸ ਫਰਦਰ। ਜੇ ਫਾਰਦਰ ਹੈ, F A R T H E R, farther, ਇਹ ਹੈ ਡਿਸਟੈਂਸ ਲਈ ਵਰਤਿਆ ਜਾਂਦਾ। ਜਦੋਂ ਆਪਾਂ ਕਿਸੇ ਨੂੰ ਦੂਰੀ ਦੱਸਣੀ ਹੋਵੇ ਕਿੰਨੀ ਦੂਰ ਹੈ ਇੱਥੋਂ, ਉਹਦੇ ਲਈ ਆਪਾਂ ਫਾਰਦਰ ਵਰਤਦੇ ਹਾਂ, ਡਿਸਟੈਂਸ। ਜਿਵੇਂ ਦਿੱਲੀ ਜੈਪੁਰ ਤੋਂ ਵੱਧ ਦੂਰ ਹੈ, ਠੀਕ ਹੈ, ਇੱਥੇ ਡਿਸਟੈਂਸ ਦੀ ਗੱਲ ਹੋ ਰਹੀ ਆ। ਅੱਗੇ ਹੈ further, F U R, further.
ਇਹਦੇ ਵਿੱਚ ਆਪਾਂ ਜਦੋਂ ਕਿਸੇ ਨੂੰ ਇਨਫੋਰਮੇਸ਼ਨ ਦੇਣੀ ਆ ਜਾਂ ਕਿਸੇ ਦਾ ਲੈਵਲ ਦੱਸਣਾ, ਠੀਕ ਹੈ, ਉਹਦੇ ਲਈ ਆਪਾਂ ਇਹ ਫਰਦਰ ਵਰਤਦੇ ਹਾਂ। ਜਿਵੇਂ ਸਾਨੂੰ ਹੋਰ ਚਰਚਾ ਦੀ ਲੋੜ ਹੈ, ਵੀ ਸਾਨੂੰ ਇਸ ਤੋਂ ਵੱਧ ਜਿੰਨੀ ਚਰਚਾ ਕੀਤੀ ਆ, ਇਹ ਤੋਂ ਹੋਰ ਵੱਧ ਚਰਚਾ ਦੀ ਲੋੜ ਆ, ਵੀ ਸਾਨੂੰ ਹੋਰ ਵਾਧੂ ਇਨਫੋਰਮੇਸ਼ਨ ਚਾਹੀਦੀ ਹੈ, ਇਹਦੇ ਲਈ ਆਪਾਂ ਫਰਦਰ ਵਰਤਦੇ ਹਾਂ। ਕਿ ਤੁਸੀਂ ਵੀ ਅੰਗਰੇਜ਼ੀ ਦੀ ਵੋਕੈਬਲਰੀ ਭੁੱਲ ਜਾਂਦੇ ਹੋ? ਅੰਗਰੇਜ਼ੀ ਦੇ ਵਿੱਚ ਕੁਝ ਐਵੇਂ ਦੇ ਸ਼ਬਦ ਆ ਜਿਨ੍ਹਾਂ ਦਾ ਮੀਨਿੰਗ ਸੇਮ ਸੇਮ ਹੈ, ਪਰ ਹੈਗੇ ਵੱਖੋ ਵੱਖ ਆ, ਪਰ ਆਪਾਂ ਕੀ ਕਰਦੇ ਆ, ਉਹਨਾਂ ਨੂੰ ਇੱਕੋ ਥਾਂ ਦੇ ਉੱਪਰ ਵਰਤੇ ਜਾਂਦੇ ਆ। ਅੱਜ ਦੀ ਵੀਡੀਓ 'ਚ ਆਪਾਂ ਇਹੀ ਦੱਸਾਂਗੇ ਕਿ ਉਹਨਾਂ ਨੂੰ ਆਪਾਂ ਕਿਵੇਂ ਵੱਖ-ਵੱਖ ਤਰੀਕੇ ਨਾਲ ਵਰਤ ਸਕਦੇ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਦੇਖਣ ਤੋਂ ਬਾਅਦ ਤੁਸੀਂ ਆਪਣੇ ਆਪ ਹੀ ਕਹੋਗੇ।
मजा आया। और मैं ये जो मजा है हिंदुस्तान के हर व्यक्ति को देना चाहता हूं।
ਇਹ ਸੀ ਆਪਣੀ ਅੱਜ ਦੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸੋ ਤੇ ਇਸ ਤਰ੍ਹਾਂ ਦੇ ਐਜੂਕੇਸ਼ਨ ਵੀਡੀਓ ਦੇ ਲਈ Mn Talks ਚੈਨਲ ਨੂੰ ਜ਼ਰੂਰ Subscribe ਕਰੋ ਜੀ।